ਗੁਰੂਆ, ਕੁੜੀ ਵੇਖ ਓਏ, ਕਿੱਡੀ ਸੋਹਣੀ ਓ। ਏਦਾਂ ਦੀ ਮਿਲ ਜੇ ਨਾ ਤੇ ਲਾਈਫ ਸੈੱਟ ਹੋ ਜੇ। ਪਤਾ ਨਹੀਂ ਯਾਰ ਸਾਡੀ ਜ਼ਿੰਦਗੀ 'ਚ ਕਦੋਂ ਐਵੇਂ ਦੀ ਆਉਣੀ ਓ। ਸਹੀ ਗੱਲ ਯਾਰ, ਕਿੱਡੀ ਸੋਹਣੀ ਓ। ਆਹੋ ਯਾਰ।
ਉਹ ਸਾਲਿਓ, ਸਾਰਾ ਦਿਨ ਕੁੜੀਆਂ ਵੇਂਦੇ ਰਹਿੰਦੇ ਜੇ, ਕਦੀ ਕੋਈ ਚੱਜ ਦੀ ਗੱਲ ਸੋਚੀ ਏ? ਆ ਫੇਰ ਮਹੀਨੇ ਦੀ ਪੰਦਰਾਂ ਤਰੀਕ ਆ ਗਈ ਆ ਤੇ ਛੇ ਮਹੀਨੇ ਦਾ ਕਿਰਾਇਆ ਦੇਣ ਵਾਲਾ ਵਾ ਜੇ। ਆ ਲੈ, ਖੜੂਸ ਦਾ ਫੋਨ ਆ ਹੀ ਗਿਆ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਹਾਂ ਪੁੱਤਰ, ਫਿਰ ਅੱਜ ਪੰਦਰਾਂ ਤਰੀਕ ਹੋ ਗਈ ਆ, ਦੱਸੋ ਮੈਂ ਕਿੰਨੇ ਵਜੇ ਆਵਾਂ ਕਿਰਾਇਆ ਲੈਣ?
ਬਸ ਅੰਕਲ ਜੀ, ਇੱਕ ਦੋ ਦਿਨ ਦੇ ਵਿੱਚ ਵਿੱਚ ਦੇ ਦਿੰਦੇ ਤੁਹਾਨੂੰ ਕਿਰਾਇਆ।
ਕਾਕਾ, ਇੱਕ ਦੋ ਦਿਨ ਕਰਦੇ ਕਰਦੇ ਨਾ ਪਹਿਲਾਂ ਹੀ ਛੇ ਮਹੀਨੇ ਲੰਘ ਗਏ ਆ। ਹੁਣ ਮੈਨੂੰ ਜਿੱਦਾਂ ਮਰਜ਼ੀ ਕਰਕੇ ਦੋ ਦਿਨ ਦੇ ਵਿੱਚ ਮੈਨੂੰ ਕਿਰਾਇਆ ਅਰੇਂਜ ਕਰਕੇ ਦਿਓ।
ਠੀਕ ਹੈ ਅੰਕਲ, ਦੋ ਆ ਵੇਖ ਲਾ, ਮੈਂ ਤੈਨੂੰ ਮੈਂ ਝੂਠ ਥੋੜੀ ਮਾਰਨ ਡਿਆ ਵਾਂ। ਆ ਫੇਰ ਆ ਗਿਆ। ਹੈਲੋ।
ਨਾਲੇ ਕਾਕਾ, ਇੱਕ ਗੱਲ ਰਹਿ ਗਈ ਹੈ, ਅੱਜ ਤੁਹਾਡੇ ਕੋਲ ਇੱਕ ਨਵਾਂ ਰੂਮਮੇਟ ਰਹਿਣ ਆ ਰਿਹਾ ਹੈ।
ਪਰ ਅੰਕਲ।
ਦੂਜੀ ਗੱਲ, ਮੈਨੂੰ ਨਾ ਨਹੀਂ ਚਾਹੀਦੀ, ਤੇ ਨਾਲੇ ਤੁਹਾਡਾ ਹੀ ਭਾਰ ਘਟੂਗਾ, ਟਾਈਮ ਨਾਲ ਕਿਰਾਇਆ ਦਓਗੇ।
ਯਾਰ, ਪ੍ਰਾਈਵੇਸੀ ਨਾਮ ਦੀ ਕੋਈ ਚੀਜ਼ ਹੁੰਦੀ ਆ। ਤੁਹਾਨੂੰ ਤੇ ਪਤਾ ਹੀ ਆ, ਮੈਂ ਆਪਣੀ ਚੀਜ਼ ਕਿਸੇ ਨੂੰ ਨਹੀਂ ਵਿਖਾਉਂਦਾ। ਮੈਨੂੰ ਲੱਗਦਾ ਉਹੀ ਆ, ਆਓ ਵੇਖੀਏ।
ਉਹ ਭਾਗ ਲੱਗੇ ਰਹਿਣ, ਉਹ ਘਰ ਵਾਲਿਓ ਬੂਹਾ ਖੋਲੋ, ਭਾਗ ਖੁੱਲਣ ਵਾਲੇ ਤੁਹਾਡੇ ਭਾਗ ਲੱਗੇ ਰਹਿਣ।
ਬਾਬਾ ਇਹਨੇ ਰਹਿਣਾ ਸਾਡੇ ਨਾਲ।
ਓ ਓ ਉਠੋ ਬੱਚਾ, ਆਓ। ਉਹ ਬਹੁਤਾ ਨੀਂਦਰਾ ਬੰਦੇ ਲਈ ਮਾੜਾ ਹੁੰਦਾ। ਓ ਉਠੋ ਉਠੋ ਉਠੋ, ਓਏ ਉੱਠ ਜਾ ਪਾਪੀਆ।
ਵੀਰੇ, ਇਹਨੂੰ ਨਹੀਂ ਰਹਿਣ ਦੇਣਾ।
ਭਜਾਉਣਾ ਪੈਣਾ ਹੀ ਹੋਣਾ ਪੈਣਾ।
ਚਲਾ ਭਜਾ।
ਚੱਲ ਚੱਲ ਚੱਲ।
ਉਹ ਲਿਆਓ ਬਾਬੇ ਨੂੰ ਰੋਟੀ ਰੂਟੀ ਖਵਾਓ, ਦਕਸ਼ਨਾ ਦਿਓ, ਬਾਬਾ ਖੁਸ਼ ਕਰੋ।
ਉਹ ਗੁਰੂਆ, ਇਹ ਤੇ ਰੋਟੀ ਮੰਗਣ ਡਿਆ ਆ, ਮੈਨੂੰ ਨਹੀਂ ਲੱਗਦਾ ਇਹ ਰਹਿਣ ਆਇਆ, ਉਦਾਂ ਹੀ ਬਾਬਾ ਤੁਰਿਆ ਫਿਰਦਾ ਹੀ।
ਬਾਬਾ, ਰੋਟੀ ਰੂਟੀ ਤੇ ਹੈਗੀ ਨਹੀਂ ਆ, ਸਾਈਕਲ ਹੈਗਾ ਜੇ ਕਹਿੰਦਾ ਤੇ ਆਪਾਂ ਸਾਈਕਲ ਤੇ ਝੂਟੇ ਝਾਟੇ ਦੇ ਦਿੰਨੇ ਆ।
ਉਹ ਫਿੜੇ ਮੂੰਹ ਤੁਹਾਡਾ, ਮੈਨੂੰ ਤੁਹਾਡੀਆਂ ਸ਼ਕਲਾਂ ਤੋਂ ਪਤਾ ਲੱਗਣ ਡਿਆ ਤੁਸੀਂ ਛੜੇ ਮਲੰਗ ਹੈਗੇ ਜੇ। ਰੋਟੀ ਤੁਸੀਂ ਕੀ ਖਵਾਉਣੀ? ਹੂੰ, ਚਲੋ ਛੱਡੋ ਪਰਾਂ ਰੋਟੀ ਨੂੰ, ਤੁਹਾਨੂੰ ਮੈਂ ਇੱਕ ਪਤੇ ਦੀ ਗੱਲ ਦੱਸਦਾ ਕੁੜੀ ਜੀ ਬਾਰੇ।
ਕੁੜੀ ਬਾਰੇ? ਬਾਬਾ ਜੀ, ਬਾਬਾ ਜੀ, ਮੈਨੂੰ ਦੱਸੋ ਕੁੜੀ ਬਾਰੇ।
ਕੁੜੀ ਬਾਰੇ। ਉਹ ਚੱਲ ਪਿੱਛੇ। ਬਾਬਾ, ਤੂੰ ਕਿਆ ਆਂਦੇ ਵਿਸ਼ਵਾਸ ਫਲੋਣ ਚੱਲ ਬਾਹਰ
ਉਹ ਗੱਲ ਤੇ ਚੱਲ ਓ ਸੁਣ ਤੇ ਲਓ।
ਚੱਲ ਚੱਲ
ਇੱਕ ਤੇ ਦੀ ਬਾਤ।
ਐਵੇਂ ਉਹ ਤੇਰੀ ਨੂੰ ਲੱਗਦਾ ਫੇਰ ਆ ਗਿਆ ਜੇ।
ਉਹ ਜਾਓ ਯਾਰ, ਵੇਖ ਕੇ ਆਓ ਕੀ ਆਂਦਾ ਵਾ।
ਉਹ ਮੈਂ ਤੇ ਨਹੀਂ ਆਣਾ ਜੁਣਾ।
ਮੈਂ ਵੀ ਨਹੀਂ ਜਾਣਾ।
ਤੇ ਫੇਰ ਜਾਊਗਾ ਕੌਣ? ਉਹ ਜਾ ਸਾਲੇ ਪਾਗਲ, ਕਿੰਨੀ ਜ਼ੋਰ ਦੀ ਧੱਕਾ ਮਾਰਿਆ, ਸੱਟ ਸੁੱਟ ਲੱਗ ਜਾਂਦੀ ਹੁੰਦੀ। ਹਰ ਵਾਰੀ ਯਾਰ ਮੈਨੂੰ ਹੀ ਭੇਜਦੇ ਆ। ਵੇਖਦਾ ਹੁਣ ਕੀ ਕਹਿੰਦਾ ਹੈ।
ਬਾਬੇ ਨੇ ਸਿਰ ਖਾ
ਸਹੀ ਗੱਲ ਯਾਰ। ਉਹ ਕੀ ਹੋ ਗਿਆ ਤੈਨੂੰ?
ਹੈ ਕਿਦਾਂ ਮੱਛੀ ਨੂੰ ਤੜਫੀ ਜਾਂਦਾ ਉਹ, ਹੋਇਆ ਕੀ ਆ, ਦੱਸੇਗਾ?
ਕੁ- ਕੁੜੀ ਹੋ ਗਈ।
ਪਹਿਲੀ ਵਾਰੀ ਜੰਨਤ ਇੰਨੀ ਕੋਲੋਂ ਵੇਖਣ ਨਹੀਂ ਮੈਂ।
ਬਾਈ, ਜੇ ਯਾਰ ਇੰਨਾ ਸੋਹਣਾ ਹੋਵੇ ਤੇ ਫਿਰ ਮੱਛੀ ਬਣਨ ਚ ਵੀ ਕੀ ਜਾਂਦਾ। ਆਹ ਕੰਮ ਖੜੂਸ ਨੇ ਵਧੀਆ ਕੀਤਾ ਈ, ਖਾਲੀ ਸਮੁੰਦਰ 'ਚ ਫਿਰ ਤੋਂ ਲਹਿਰਾਂ ਉੱਠਣਗੀਆਂ।
I am Mastani.
Rajkumar Navraj Mohit.
Okay okay guys, ਮੈਂ ਨਾ ਜ਼ਰਾ ਘਰ ਚੈੱਕ ਕਰ ਆਵਾਂ।
ਹਾਏ ਮਸਤਾਨੀ, ਮੈਂ ਤੇਰਾ ਰਾਜਾ, ਤੂੰ ਮੇਰੀ ਰਾਨੀ।
ਹਟ, ਭਾਬੀ ਆ ਤੇਰੀ?
ਨਹੀਂ ਓਏ, ਤੁਹਾਡੀ ਭਾਬੀ ਆ ਤਾਂ।
ਤੁਹਾਡੀ ਭਾਬੀ ਆ।
ਮੇਰੀ ਹੈ, ਤੁਹਾਡੀ ਹੈ, ਤੁਹਾਡੀ।
ਊ
ਕੀ ਹੋਇਆ?
ਆ ਕੌਣ ਪੀਂਦਾ ਹੈ?
ਇਹ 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 ਪੀਂਦਾ, ਇਹ ਇਹ ਇਹ- ਇਹ ਪੀਂਦਾ ਇਹ। ਬਾਈ, ਅੱਜ ਤੂੰ ਵੀ ਪੀਏਗਾ।
ਉਹ ਨਾ ਭਰਾ, ਮੈਂ ਨਹੀਂ ਪੀਂਦਾ।
ਪੀ ਕੇ ਤੇ ਬੜੀ ਸਵਾਦ ਹੁੰਦੀ ਹੂੰ।
ਉਹ ਜਾ ਯਾਰ।
ਇਹ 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 ਪੀਂਦਾ ਇਹ।
ਅੱਜ ਤੋਂ ਬਾਅਦ ਇਹ ਕੋਈ ਵੀ ਨਹੀਂ ਪੀਏਗਾ। ਇਹਨੂੰ ਮੈਂ ਗਾਰਬੇਜ ਕਰ ਲੱਗੀ। ਓਹੋ, ਜੀਵ ਹੱਤਿਆ! ਇਹ ਕੌਣ ਖਾਂਦਾ ਹੈ ਹੁਣ?
ਇਹ- ਇਹ ਤਾਂ ਜੀ ਜਿਹੜਾ ਸ਼ਰਾਬ ਪੀਂਦਾ ਉਹੀ ਖਾਂਦਾ ਆ, ਇਹ ਖਾਂਦਾ ਆ। ਇਹਨੇ ਸਾਲੇ ਨੇ ਭੁਜੀਏ ਤੇ ਕੀ ਰਹਿਣਾ ਹੀ, ਘਰ ਵੀ ਭੁਜੀਆ ਤੇ ਬਾਹਰ ਵੀ ਭੁਜੀਆ।
ਤੇ ਠੀਕ ਆ ਭਰਾ, ਭੁਜੀਏ ਤੱਕ ਹੀ ਠੀਕ ਆ ਅਸੀਂ।
ਤੂੰ ਖਾ ਯਾਰ।
ਮੈਂ ਨਹੀਂ ਰਹਿਣਾ ਇੱਥੇ, ਮੈਂ ਅੱਜ ਹੀ ਕਮਰਾ ਚੇਂਜ ਕਰ ਲੈਣਾ।
ਯਾਰ, ਤੁਸੀਂ ਇੰਨਾ ਨਾ ਸੋਚੋ, ਅੱਜ ਤੋਂ ਬਾਅਦ ਤੁਸੀਂ ਜਿੱਦਾਂ ਕਹੋਗੇ ਨਾ ਉਦਾਂ ਹੀ ਹੋਊਗਾ ਇਸ ਘਰ ਦੇ ਵਿੱਚ। ਅੱਜ ਤੋਂ ਬਾਅਦ ਤੋਂ ਨਾ ਹੀ ਤੂੰ ਸ਼ਰਾਬ ਪੀਏਗਾ ਤੇ ਨਾ ਹੀ ਤੂੰ ਚਿਕਨ ਖਾਏਗਾ। ਗੰਦਾ ਬੱਚਾ, ਚੱਲ ਗੰਦਾ।
ਅੱਛਾ ਠੀਕ ਹੈ, ਅਹ, ਮੈਂ ਫਰੈਸ਼ ਹੋਣਾ, ਵਾਸ਼ਰੂਮ ਕਿੱਧਰ ਹੈ?
ਹਾਂ, ਹੁਣ ਜਾਓ, ਹੁਣ ਬਿਲਕੁਲ ਸਾਫ਼ ਹੈ।
ਬਾय ਦਾ ਵੇ, ਮੈਂ ਬਸ ਨਹਾਣਾ ਹੀ ਸੀ।
ਬਾਈ, ਮੈਨੂੰ ਲੱਗਦਾ ਹੁਣ ਤੇ ਦੋਵੇਂ ਜਣੇ ਉਮੀਦ ਛੱਡ ਦਿਓ, ਉਹ ਇੰਪ੍ਰੈਸ ਹੋ ਗਈ ਤੁਹਾਡੇ ਬਾਈ ਤੋਂ। ਇਹ ਕਿਵੇਂ ਹੋ ਗਈ?
ਉਹ ਚਿੰਪੈਂਜੀ ਆ।
ਹਾਂ।
ਗਾਇਸ, ਇਹ ਟਾਵਲ ਕਿਹਦਾ ਹੈ? ਮੈਂ ਯੂਜ਼ ਕਰ ਲਿਆ।
ਤੇ ਤੁਹਾਡਾ ਆਪਣਾ ਹੀ ਹੈ ਜੀ, ਤੁਸੀਂ ਯੂਜ਼ ਕਰ ਲਿਆ, ਮੈਂ ਕਰ ਲਿਆ, ਇੱਕੋ ਹੀ ਗੱਲ ਆ। ਉਹ ਭਰਾ, ਤੂੰ ਟਾਵਲ ਕਿਵੇਂ ਸੁੱਟਿਆ ਮੇਰਾ? ਤੈਨੂੰ ਨਹੀਂ ਪਤਾ ਮੇਰੀ ਸਹੇਲੀ ਨੇ ਦਿੱਤਾ? ਮੈਂ ਤੈਨੂੰ ਕਿੰਨੀ ਵਾਰੀ ਕਿਹਾ ਮੇਰਾ ਟਾਵਲ ਨਾ ਵਰਤਿਆ ਕਰ।
ਤੇ ਭਰਾ ਵੀ ਟਾਵਲ ਹੀ ਆ।
ਕੀ ਕੀ?
ਹਾਂ ਓਏ।
ਸੋ ਸਵੀਟ, ਮੈਨੂੰ ਲੱਗਾ ਤੁਸੀਂ ਗੁੱਸਾ ਕਰੋਗੇ। Thank you.
ਮੈਨੂੰ ਲੱਗਦਾ ਤੁਹਾਨੂੰ ਉਮੀਦ ਹੁਣ ਛੱਡ ਦੇਣੀ ਚਾਹੀਦੀ ਆ, ਇੰਪ੍ਰੈਸ ਹੋ ਗਈ ਤੁਹਾਡੇ ਬਾਈ ਤੋਂ।
ਓਏ, ਅੱਜ ਏਸੀ ਦੇ ਰੂਮ 'ਚ ਕਿਹਦੀ ਵਾਰੀ ਹੈ ਸੌਣ ਦੀ?
ਮੇਰੀ ਵਾਰੀ ਆ।
ਤੇਰੀ ਵਾਰੀ ਹੈ?
ਆ ਤਿੰਨ ਦਿਨਾਂ ਬਾਅਦ ਮੇਰੀ ਵਾਰੀ ਆਈ ਆ।
ਗਾਇਸ, ਮੈਨੂੰ ਗਰਮੀ ਤੋਂ ਬਹੁਤ ਐਲਰਜੀ ਹੈ, ਮੈਂ ਗਰਮੀ 'ਚ ਸੋ ਨਹੀਂ ਸਕਦੀ। ਕੀ ਮੈਂ ਏਸੀ ਵਾਲੇ ਰੂਮ 'ਚ ਸੋ ਸਕਦੀ ਹਾਂ?
ਹਾਂ ਹਾਂ, ਜ਼ਰੂਰ, ਤੁਸੀਂ ਸੋ ਸਕਦੇ ਜੇ, ਤੁਹਾਡਾ ਆਪਣਾ ਹੀ ਘਰ ਹੈ, ਤੁਸੀਂ ਜਿੱਥੇ ਮਰਜ਼ੀ ਸੋ ਸਕਦੇ ਜੇ, ਐਨੀ ਟਾਈਮ ਜਿੱਥੇ ਮਰਜ਼ੀ।
ਐਵੇਂ ਕਿਵੇਂ ਸੋ ਸਕਦੇ ਭਰਾ, ਮੇਰੀ ਵਾਰੀ ਅੱਜ, ਤਿੰਨ ਦਿਨਾਂ ਬਾਅਦ ਮੇਰੀ ਵਾਰੀ ਆਈ ਆ।
ਇੱਕ ਮਿੰਟ, ਮੈਂ ਹੁਣੇ ਇੱਧਰ। ਯਾਰ, ਸੌਣ ਦੇ ਕੁੜੀ ਨੂੰ, ਫੇਰ ਕੀ ਹੋ ਗਿਆ?
ਯਾਰ, ਇਦਾਂ ਕਿੱਦਾਂ ਸੌਂਦੇ, ਮੇਰੀ ਵਾਰੀ ਆ।
ਯਾਰ, ਇਹਨੂੰ ਦੱਸ, ਆਪਣੀ ਦੂਰ ਦੇ ਰਿਸ਼ਤੇਦਾਰ ਬਾਰੇ ਦੱਸ ਇਹਨੂੰ। ਭਾਈ, ਸਾਡੀ ਨਾ ਦੂਰ ਦੇ ਰਿਸ਼ਤੇਦਾਰ ਏ, ਉਹਨੂੰ ਵੀ ਇਤਨਾ ਨਾ ਗਰਮੀ ਤੋਂ ਅਲਰਜੀ ਸੀਗੀ, ਇੱਕੋ ਦਿਨ ਏਸੀ ਤੋਂ ਬਗੈਰ ਪਈ, ਉਸ ਤੋਂ ਬਾਅਦ ਸਿੱਧਾ ਹੀ ਭਰਾ ਸਿਵਿਆਂ ਦੇ ਉੱਤੇ ਪਈ ਉਹ। ਤੂੰ ਚਾਹੁੰਦਾ ਆ ਉਹ ਕਾਦਲ ਹੈ ਤੂੰ, ਕਾਦਲ ਹੈ, ਹਥਿਆਰ ਆ ਤੂੰ।
ਤੂੰ ਚਾਹੁੰਦਾ ਹੈ ਕਿ ਤੂੰ ਹਥਿਆਰਾ ਬਣੇ? ਅੱਛਾ ਫਿਰ।
ਹਾਂ, ਤੁਸੀਂ ਸੋ ਸਕਦੇ।
ਹਾਂ, ਤੁਸੀਂ ਸੋ ਸਕਦੇ ਹੋ।
ਨਹੀਂ, ਅਗਰ ਤੁਹਾਨੂੰ ਜ਼ਿਆਦਾ ਪ੍ਰੋਬਲਮ ਹੈ ਤੇ ਤੁਸੀਂ ਵੀ ਮੇਰੇ ਨਾਲ ਬੈੱਡ ਸ਼ੇਅਰ ਕਰ ਸਕਦੇ ਹੋ। ਅੱਛਾ ਗਾਇਸ, ਮੈਂ ਨਾ ਕਾਫੀ ਲੈ ਕੇ ਆਈ ਹਾਂ, ਕਾਫੀ ਪੀਣੀ ਹੈ।
ਮੈਨੂੰ ਲੱਗਦਾ ਹੈ ਤੁਹਾਨੂੰ ਦੋਵਾਂ ਨੂੰ ਹੁਣ ਉਮੀਦ ਛੱਡ ਦੇਣੀ ਚਾਹੀਦੀ ਹੈ। ਮੈਂ ਵੀ ਆਇਆ।
ਗਾਇਸ, ਪੀਓ।
ਹਾਂ ਹਾਂ, ਜ਼ਰੂਰ, ਤੁਸੀਂ ਆਪਣੇ ਹੱਥ ਨਾਲ ਬਣਾ ਕੇ ਆਏ ਪਤਾ, ਜ਼ਰੂਰ ਪੀਵਾਂਗੇ।
ਯਾਰ, ਕਿਰਾਇਆ ਕਿੱਦਾਂ ਦੇਣਾ ਆ? ਇੱਕ ਇਹ ਸਾਲੇ ਕੁੜੀਆਂ ਪਿੱਛੇ ਪੈਸੇ ਲਟਾਉਂਦੇ ਫਿਰਦੇ ਆ। ਕੁੜੀਆਂ ਪਿੱਛੇ ਲਾਉਣਾ ਆ ਕੋਈ ਸਕੀਮ, ਇਹਨਾਂ ਸਾਲਿਆਂ ਨੂੰ ਤਾਂ ਮੈਂ ਕੁੜੀ ਕੋਲ ਲਟਾਉਂਗਾ। ਹੈਲੋ।
ਹੈਲੋ ਬਾਈ, ਜਿਹੜੀ ਤੂੰ ਬੇਈਮਾਨੀ ਦੀ ਕੰਧ ਖੜੀ ਕੀਤੀ ਸੀ ਨਾ, ਆਪਾਂ ਉਹ ਢਾਹ ਦਿੱਤੀ ਆ।
ਪਰ ਯਾਰ, ਇਸ ਗੱਲ ਬਾਰੇ ਤੇ ਕੰਧਾਂ ਨੂੰ ਵੀ ਨਹੀਂ ਪਤਾ ਸੀ, ਤੁਹਾਨੂੰ ਕਿਵੇਂ ਪਤਾ ਲੱਗਾ?
ਆਇਆ ਮੈਂ ਕੁੜੀ ਨੂੰ ਵੀ ਲੱਗਿਆ ਇੱਧਰ ਆ। ਯਾਰ, ਤੈਨੂੰ ਲੱਗਦਾ ਨਹੀਂ ਆਪਾਂ ਕੁੜੀ ਕਿਤੇ ਵੇਖੀ ਵੇਖੀ ਆ? ਉਹ ਨਹੀਂ, ਤੈਨੂੰ ਵਹਿਮ ਹੋਇਆ ਹੀ, ਨਹੀਂ ਵੇਖੀ ਆਪਾਂ। ਨਹੀਂ, ਦਿਮਾਗ ਲਾ, ਕਿਤੇ ਤੇ ਵੇਖਿਆ ਯਾਰ ਇਹਨੂੰ। ਆਹੋ ਯਾਰ, ਅੰਮ੍ਰਿਤਸਰ ਵੱਲੇ ਇੱਕ ਚੋਰਨੀ ਫਰਾਰ ਏ। ਉਹ ਤੈਨੂੰ ਚੋਰਨੀ ਕਿੱਥੋਂ ਲੱਗਦੀ ਆ? ਮੈਨੂੰ ਤਾਂ ਮਾਡਲ ਮੂਡਲ ਲੱਗਦੀ, ਸ਼ੂਟਿੰਗ ਸ਼ਾਟਿੰਗ ਦੀ ਹੋਣੀ ਫੋਟੋ ਕੋਈ।
ਗਾਇਸ, ਕੀ ਹੋਇਆ?
ਸੱਚ ਸੱਚ ਦੱਸ, ਤੂੰ ਇੱਥੇ ਕਰਨ ਕੀ ਆਈ ਹੈ?
ਮਤਲਬ?
ਮਤਲਬ ਤੂੰ ਇੱਥੇ ਕਰਨ ਕੀ ਆਈ ਹੈ?
ਮੈਂ ਇੱਥੇ ਰੂਮ ਲੈਣ ਆਈ ਹਾਂ, ਤੁਹਾਨੂੰ ਨਹੀਂ ਪਤਾ?
ਸੱਚ ਸੱਚ ਦੱਸ।
ਹਾਂ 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 ਮੈਂ ਦੱਸਦੀ ਹਾਂ। ਮੈਨੂੰ ਤੁਹਾਡੇ ਦੋਸਤ ਨੇ ਬੁਲਾਇਆ, ਪਲੀਜ਼ ਹਮ ਕਰ ਲਓ। ਹਾਂ, ਦੱਸ।
ਪਰ ਉੱਥੇ ਤਾਂ ਤਿੰਨੇ ਮੁੰਡੇ ਰਹਿੰਦੇ ਨੇ।
ਹਾਂ, ਕੋਈ ਨਹੀਂ, ਮੈਂ ਐਡਜਸਟ ਕਰ ਲਾਂਗੀ।
ਮੇਰੀ ਕੋਈ ਗਲਤੀ ਨਹੀਂ ਹੈ।
ਅੱਛਾ, ਤਾਂ ਉਹਨੇ ਸੱਦਿਆ ਆ। ਕਰਨਾ ਤੂੰ ਉਹੀ ਕੁਛ ਆ, ਪਰ ਹੁਣ ਸਾਡੇ ਇਸ਼ਾਰਿਆਂ ਤੇ। ਹਾਂਜੀ, ਕਿੱਦਾਂ ਫਿਰ? ਸੋ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਣਾ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਨਵੀਆਂ ਨਵੀਆਂ ਵੀਡੀਓਸ ਆਉਂਦੀਆਂ ਰਹਿਣਗੀਆਂ ਹੁਣ।